ਨਾ ਹੋਈ ਨਾਮ ਕੀ ਹੈ ਜੀ ਮੇਰਾ ਨਾਮ ਗੁਰਚਰਨ ਸਿੰਘ ਹੈ ਜੀ ਪਿੰਡ ਪਿੰਡ ਮੇਰਾ ਲਵਾਨਾ ਹੈ ਮੇਰਾ ਦੋਤਾ ਜੀ ਮੇਰਾ ਜੋਈ ਦਾ ਇਹ ਘਰ ਬੇਟਾ ਜੀ ਇਹ ਜੋ ਵੀ ਪਹਿਲਾਂ ਵੀ ਇਹਨਾਂ ਦਾ ਪਹਿਲਾਂ ਵੀ ਅਸੀਂ ਇਹਨਾਂ ਦਾ ਆਪਸੀ ਫੈਸਲਾ ਕਰ ਚੁੱਕੇ ਸੀ ਹੁਣ ਇਹਨਾਂ ਦਾ ਫੇਰ ਫੈਸਲਾ ਹੋਇਆ ਸੀ ਇਹਦੇ ਵਿੱਚ ਇਹ ਕਹਿੰਦੇ ਜੀ ਤੁਸੀਂ ਮੈਂ ਕਿਹਾ ਤੁਹਾਡਾ ਆਪਸੀ ਆਪਸੀ ਘਰ ਦਾ ਮਸਲਾ ਤੁਸੀਂ ਆਪ ਆਪਣੇ ਝਟੋ ਵੀ ਇਧਰ ਤੇ ਰਿਸ਼ਤੇਦਾਰਾਂ ਦਾ ਕੋਈ ਕੰਮ ਨਹੀਂ ਜੀ ਫਿਰ ਇਹਨਾਂ ਦਾ ਫੈਸਲਾ ਪਰਸੋਂ ਹੋਇਆ ਇਹਦੇ ਫੈਸਲੇ ਵਿੱਚ ਇਹ ਨਹੀਂ ਪਤਾ ਜੀ ਇਹਨਾਂ ਨੇ ਕਿਆ ਕਰਿਆ ਕਿਆ ਨਹੀਂ ਕਰਿਆ ਜੀ ਫਿਰ ਮੈਂ ਤਾਂ ਇਹ ਕਹਿੰਦੇ ਮੇਰਾ ਜੁਆ ਕੰਦਾ ਵੀ ਸਾਡੇ ਇਹ ਮੈਨੂੰ ਫੈਸਲਾ ਮਨਜ਼ੂਰ ਨਹੀਂ ਹੈਗਾ ਮੈਂ ਕਹਿੰਦੇ ਨਹੀਂ ਹੈਗਾ ਤਾਂ ਤੁਸੀਂ ਐ ਕਰਿਓ ਕਿ ਜੇ ਜਿੱਕਣ ਦੇ ਕਾਂਦੇ ਤੇ ਪਰੇ ਥੋੜੀ ਮਿੱਟੀ ਪੱਟੀ ਹੋਈ ਹੈ ਉਹ ਤੇ ਦੂਸਰਾ ਜਿਤ ਰਹਿਣਾ ਦਰਖਤ ਲਾਏ ਦਖ ਪੱਟਣ ਨੂੰ ਕਿਹਾ ਸੀ ਮੈਂ ਕਹਿੰਦਾ ਜੇ ਤੈਨਾਂ ਨਾਲ ਪਾਰਤਾ ਠੀਕ ਹੈ ਨਹੀਂ ਤਾਂ ਫਿਰ ਅਸੀਂ ਵੀ ਸਾਦੇ ਪੇਸ਼ ਹੋ ਜਿਓ ਫੇ ਅੱਜ ਇਹਨਾਂ ਨੇ ਇਹ ਅੱਜ ਇਹ ਘਟਨਾ ਘਟਦੀ ਇਹਨਾਂ ਨੇ ਇਹ ਲੱਗਦਾ ਵੀ ਉਹਨਾਂ ਨੇ ਹੀ ਕੀਤੀ ਹੈ ਇਹ ਘਟਨਾ ਜਿਨ੍ਹਾਂ ਦੇ ਨਾਲ ਰੋਲਾ ਸੀ ਹਮ ਦੱਸੋ ਜੀ ਹੁ ਨਵਾਂ ਪਈ ਵੀਡੀਓ ਬਣੀ ਹੈ ਵੀਡੀਓ ਤੁਹਾਨੂੰ ਦਿਖਾ ਵੀ ਦਿੰਨੇ ਆ ਇਹ ਵੀਡੀਓ ਤੁਸੀਂ ਜਸ ਚੈੱਕ ਕਰੋ ਵੀ ਇਹ ਵੀਡੀਓ ਹਸਾਬ ਦੇ ਹਿਸਾਬ ਨਾਲ ਵੀ ਇਹ ਕੀਜਾ ਕੰਮ ਹੈ ਹੋ ਸਕਦਾ ਇਹ ਇਹ ਉਹਨਾਂ ਦੇ ਕੰਮ ਹੋ ਸਕਦਾ ਜੀ ਹੈ ਕਿ ਨਹੀਂ ਕਰਨ ਪ੍ਰੀਤ ਕੋਰ ਮੇਰਾ ਨਾਮ ਚਾਕਲਟ ਕੀ ਮਾਮਲਾ ਜਿਹੜਾ ਰਾਤ ਦੇ ਜੋ ਸਵੇਰੇ ਹੋਇਆ ਜੋ ਸਵੇਰੇ ਉੱਤੇ ਮੈਂ ਉਹ ਰੋ ਗੱਡੀ ਨਿਕਲੀ ਉਹ ਮੈਂ ਬਾਹਰ ਸੀਗੀ ਤੇ ਤੇ ਫਿਰ ਉਹ ਨਿਕਲੇ ਗੱਡੀ ਵਾਲੇ ਤੇ ਫਿਰ ਉਹ ਵਾਪਸ ਆ ਗਏ ਇੱਧਰ ਫਿਰ ਉਹਨਾਂ 3-4 ਜਣੇ ਨਿਕਲੇ ਸਾਡੇ ਇੱਧਰ ਦਰਵਾਜ਼ੇ ਤੋਂ ਉਹਨਾਂ ਥੋੜਾ ਜਿਹਾ ਕੁਝ ਦਿਖਦਾ ਆ ਤੇ ਮੈਂ ਦੇਖੀ ਉਹਨਾਂ ਦੇ ਹੱਥਾਂ 'ਚ ਉਹਨਾਂ ਗੋਲੀਆਂ ਸੀਗੀਆਂ ਤੇ ਫਿਰ ਮੈਂ ਉਹ ਮੇਰਾ ਭਰਾ ਬਾਹਰ ਨੂੰ ਨਿਕਲਣ ਲੱਗਿਆ ਮੈਂ ਉਹਨੂੰ ਅੰਦਰ ਨੂੰ ਭੇਜਦਾ ਫਟਾਫਟ ਮੈਂ ਕਿਹਾ ਤੂੰ ਚੱਲ ਜਾ ਅੰਦਰ ਨੂੰ ਵੀ ਉਹਨਾਂ ਗੋਲੀਆਂ ਉਹਨਾਂ ਦੇ ਪਿਸਤੋਲੇ ਸੀਗੇ ਉਹਨਾਂ ਦੇ ਹੱਥਾਂ 'ਚ ਤੇ ਭਰੋ ਅੰਦਰ ਨੂੰ ਚੱਲ ਗਿਆ ਜਦੋਂ ਅੰਦਰੋਂ ਨਾ ਉਹ ਉਹ ਦਰਵਾਜ਼ੇ ਉੱਤੇ ਫਾਇਰਿੰਗ ਲੱਗੇ ਸੀ ਘਰ ਇੱਥੇ ਕਾਫੀ ਬੱਜੀਆਂ ਤੇ ਮਤਲਬ ਮੈਂ ਨਿਕਲ ਗਈ ਸੀਗੀ ਤੇ ਉਹ ਵੀ ਚੱਲ ਗਿਆ ਉਹਦੇ 1 ਬੱਜੇ ਤੇ ਪੇਟ ਦੇ ਫਿਰ ਅੰਦਰ ਆ ਕੇ ਸਾਡੇ ਅੰਦਰ ਵੜ ਕੇ ਉਹਨਾਂ ਨੇ ਦਰਵਾਜ਼ੇ ਤੇ ਕੁੰਡੀਆਂ ਪੰਨੀਆਂ ਅਸੀਂ ਸਾਰੇ ਨੇ ਫੜੀ ਹੋਏ ਸੀਗੇ ਤੇ ਫਿਰ ਉਹਨੇ ਪੰਨ ਕੇ ਨਾ ਫਿਰ ਉਹਦੇ ਫਿਰ ਅਸੀਂ ਮੂਰੇ ਵੀ ਹੋਏ ਵੀ ਸਾਡੇ ਵੱਜਣ ਵੀ ਉਹਦੇ ਨਾਲ ਵੱਜਣ ਫਿਰ ਵੀ ਉਹਦੇ ਹੀ ਮਾਰ ਕੇ ਗਏ ਆ ਗੋਲੀਆਂ ਉਹ ਕਿੰਨੀਆਂ ਗੋਲੀਆਂ ਬੱਜੀਆਂ ਨੇ ਗੋਲੀਆਂ ਪਤਾ ਨਹੀਂ ਇੰਨਾਂ ਦੀ ਪਤਾ ਉਹਦੇ ਵੀ ਲੱਤ ਪਰ ਵੱਜੀ ਹੋਈ ਸੀਗੀ ਪੇਟ ਪਰ ਇੱਥੇ ਬਾਕੀ ਪਰ ਵੱਜੀ ਹੋਈ ਸੀਗੀ ਇੱਕ ਇੱਥੇ ਕੋ ਨੂੰ ਵੀ ਵੱਜੀ ਸੀਗੀ ਹਾਲਤ ਕਿਵੇਂ ਦੀ ਹੈ ਤੁਹਾਡੇ ਬ੍ਰਦਰ ਦੀ ਹੁਣੋਂ ਠੀਕ ਨੇ ਜਾਂ ਕਿਸ ਤਰ੍ਹਾਂ ਦਾ ਉਹ ਪਤਾ ਨਹੀਂ ਹੈ ਜੇ ਕੁਝ ਵੀ ਹਲੇ ਐਡਮਿਟ ਕਰ ਲੈ ਕੇ ਗਏ ਨੇ ਹੁਣ ਉਹਨਾਂ ਨੂੰ ਕਿੰਨੇ ਵਜੇ ਦੀ ਘਟਣਾ ਹੈਗੀ ਸਵੇਰ ਦੀ ਉਹ ਆਵਾਜ਼ ਸਾਢੇ 9 ਵਜੇ ਦੀ ਕਰੀਬ ਆ ਬਸ ਇੰਨਾ ਕੁ ਟਾਈਮ ਸੀਗਾ ਮਨਜੀਤ ਕੋਲੋਂ ਚੱਕ ਲੋੜ ਪਈ ਆ ਕੀ ਗੱਲਬਾਤ ਹੁੰਦੀ ਆ ਸਾਡੇ ਉਹ ਸਾਡੇ ਨਿਓ ਪੱਟੀ ਉਹ ਹੀ ਆ ਪਿੱਛੇ ਸਾਡੇ ਕੰਢ ਦੇ ਮੇਰੇ ਥਾਏ ਸੌਰਨ ਦਾ ਰੋਲਾ ਉਹ ਜਣੀ ਫੈਸਲਾ ਤਾਂ ਪਰਸੋਂ ਹੋ ਗਿਆ ਜਣੀ ਇਹ ਡੈਡੀ ਤਾਂ ਮੰਨ ਲੈਂਦੇ ਹੈਗੇ ਫੈਸਲੇ ਨੂੰ ਜਣੀ ਚਲ ਉਹਦਾ ਨਾਲ ਮਿਲ ਕੇ ਕਰਾਤਾ ਫੇਰ ਮੁੜ ਕੇ ਸਾਡੀ ਸਵੇਰੇ ਉਹ ਆਇਆ ਵੀ ਇੱਧਰ ਨੂੰ ਇਹ ਨਹੀਂ ਇਹ ਗੱਲਬਾਤ ਕੋਈ ਨਹੀਂ ਹੋਈ ਹੈਗੀ ਜੀ ਜਣੀ ਹੁਣ ਮੁੜ ਕੇ ਸਾਨੂੰ ਜਦੋਂ ਉਹ ਗੰਨਾਸੀਆਂ ਲੈ ਕੇ ਆਏ ਹੋਏ ਤੇ ਜਿੱਦ ਲੜਾਈ ਜੀ ਗੰਨਾਸੀਆਂ ਲੈ ਕੇ ਆਏ ਸਾਨੂੰ ਅਸੀਂ ਅੰਦਰ ਹੀ ਬੜੇ ਰਹੇ ਸਾਡੇ ਕੁੰਡਾ ਲਾ ਕੇ ਸਾਰੇ ਅੰਦਰ ਬੜੇ ਰਹੇ ਉਹ ਐਂ ਕਹਿੰਦੇ ਤੁਸੀਂ ਬਾਹਰ ਨਿਕਲੋ ਤੁਹਾਨੂੰ ਸਖਤਮੇ ਕਰ ਦਨੇ ਸਾਰਿਆਂ ਨੂੰ ਕੋਣ ਕਹਿੰਦਾ ਨਾ ਮੇਰੇ ਤਾਹ ਸਰ ਦੇ ਮੁੰਡੇ ਕਹਿੰਦੇ ਸੀ ਇੱਕ ਨਾ ਮਜੂਨ ਇੱਕ ਨਾ ਕਾਲਾ ਇੱਕ ਨਾ ਦੋਆ ਹੈ ਨਾ ਇੱਕ ਨਾ ਜਸਵੰਤ ਹੈ ਜਦੋਂ ਪਹਿਲਾਂ ਉਹਨਾਂ ਦੀ ਤਿੰਨ ਘਰ ਵਾਲੀਆਂ ਵੀ ਆਈਆਂ ਇਹਦੇ ਤਿੰਨੇ ਜਿਹੜੀ ਫਾਇਰਿੰਗ ਹੋਈ ਆ ਉਹ ਕਿੱ데 ਤੇ ਹੋਈ ਆ ਔਰ ਇਦਾਂ ਹੋਈ ਫਾਇਰਿੰਗ ਦਰਵਾਜ਼ਾ ਕੱਢ ਕੇ ਵੇਚਣੀ ਮੇਰੇ ਬੇਟਾ ਦਾ ਅੰਦਰ ਦਾ ਮੈਂ ਉਠਾ ਲਿਆ ਮੈਂ ਕਿ ਦਰਵਾਜ਼ਾ ਕੱਢਦਾ ਯਾਨੀ ਉਹ ਅਜੇ ਹੱਥ ਹੀ ਆ ਮੈਂ ਉੱਥੇ ਖੜੀ ਆ ਔਰ ਉੱਥੇ ਲਾਗੇ ਚਲਾਣ ਫਾਇਰਿੰਗ ਕਿੰਨੇ ਕ ਜਨ ਚਾਰ ਤੇ ਮੈਂ ਜਿਹੜੇ ਉੱਧਰ ਦੇਖ ਲੈ ਮੈਂ ਥੱਲੇ ਨੂੰ ਪਛਾਣਦੇ ਹਾਂ ਉਹਨਾਂ ਨੂੰ ਮੈਂ ਦੋ ਪਛਾਣੇ ਹੁਣ ਕਿੱਥੋਂ ਦੇ ਨੇ ਐ ਸਾਨੂੰ ਨਹੀਂ ਐਦਾ ਪਤਾ ਜਿਹੜੇ ਮੈਂ ਉੱਧਰ ਦੇਖੇ ਆ ਦੋ ਬੰਦੇ ਕਿੰਨੀਆਂ ਗੋਲੀਆਂ ਚਲਾਈ ਗੋਲੀਆਂ ਦਾ ਪਤਾ ਹੀ ਨਹੀਂ ਜਾਣ ਗਿਣ ਤੇ ਚਲਾਈਆਂ ਪਹਿਲਾਂ ਇੱਥੇ ਚਲਾਈ ਮੇਰੇ ਮੁੰਡੇ ਤੇ ਐਤੀ ਲੱਗੀ ਇੱਕ ਕਿੰਨੀਆਂ ਗੋਲੀਆਂ ਲੱਗੀਆਂ ਮੁੰਡੇ ਦੇ ਤੇ ਮੁੰਡੇ ਦੇ ਪਤਾ ਨਹੀਂ ਦੋ ਲੱਗੀਆਂ ਪਈ ਤਿੰਨ ਲੱਗੀਆਂ ਐਦਾ ਐਨੇ ਸਾਨੂੰ ਪਤਾ ਹੀ ਨਹੀਂ ਲੱਗਿਆ ਮੁੰਡੇ ਦੀ ਉਮਰ ਕਿੰਨੀ ਆ ਕੀ ਕੰਮ ਕਰਦਾ 20 ਸਾਲ ਦਾ ਮੁੰਡਾ ਖੇਤੀਓ ਕਰਦੇ ਜੀ ਅਸੀਂ ਜਾਨੀ ਉਹਦਾ ਘਰੇ ਰਹਿਦਾ ਪਲਾਸਟੂ ਕੀਤੀ ਹੋਈ ਹੈ ਕੋਈ ਲਾਕਡਾਟ ਹੈਗੀ ਹੈ ਕੋਈ ਬਸ ਉਹਨ ਮੇਰਾ ਮੁੰਡਾ ਤਾਂ ਕਦੇ ਇੰਨਾ ਸਾਹੂਆ ਕਿਤੇ ਪੁੱਛ ਕੇ ਵੀ ਦੇਖ ਲਿਓ ਕਿ ਕੋਈ ਐਹ ਜੀ ਕੋਈ ਗੱਲਬਾਤ ਹੈ ਨਹੀਂ ਸਾਡੇ ਨਾਲ। ਵੀ ਉਹਦਾ ਇੰਨਾ ਸਾਡੇ ਸਾਹੂਆ ਮੇਰੇ ਮੁੰਡਾ ਦਾ ਕਦੇ ਕਿਸੇ ਨਾਲ ਲੜਿਆ ਵੀ ਹੈ ਨਹੀਂ। ਪਹਿਲਾਂ ਕਦੇ ਕੋਈ ਧਮਕੀ ਵਗੈਰਾ ਨਹੀਂ। ਨਹੀਂ ਕਦੇ ਵੀ ਨਹੀਂ। ਕੁਝ ਵੀ ਨਹੀਂ ਹੈਗਾ। ਝਗੜਾ ਹੋਇਆ। ਕੋਈ ਹੋਰ ਨਹੀਂ ਬਸ ਉਹਨਾਂ ਨਾਲ ਹੀ। ਇੱਕ ਉਹਨਾਂ ਦਾ ਕੋੜ ਮਹਿਲਵਾਨਗੜ ਹੈ ਉਹਨਾਂ ਦਾ ਪਿੰਡ। ਉਹ ਜਣੀ ਉਹ ਕਰਾਂਦਾ ਜਿੰਨਾ ਵੀ ਕਰਾਂਦਾ ਸਾਰਾ ਕੁਝ। ਪਿੰਦਰ ਆ ਉਹਨਾਂ ਦਾ ਨਾਮ। ਕੋਈ ਤੁਹਾਡੇ ਕੈਮਰੇ ਲੱਗੇ ਹੋਏ ਨੇ ਘਰ ਦੇ ਵਿੱਚ। ਕੈਮਰੇ ਸਾਡੇ ਨਹੀਂ ਜੀ ਹੈਗੇ। ਹਾਂ ਜੇ ਸਿੱਧਾ ਹੁਣੇ ਆਏ ਸਾਡੇ ਦਾ ਕੰਮ ਚੱਲਦਾ। ਤੁਸੀਂ ਕਿੱਥੇ ਬੈਠੇ ਸੀ ਜ ਅੱਥੇ ਬੈਠੀ ਦੀ ਮੁੰਡਾ ਮੇਰਾ ਅੰਦਰ ਦਾ ਮੈਂ ਬੁਲਾਇਆ ਉਹਨੂੰ ਮੈਂ ਕਿਹਾ ਗੇਟ ਕੱਢ ਕੇ ਦਾ ਜਾਨੀ ਵੜ ਕੇ ਗੋਲੀਆਂ ਮਾਰੇ ਪਹਿਲਾਂ ਇੱਥੇ ਇੱਥੇ ਚਲਾਨਦੇ ਆ ਗਏ ਉਹ ਤਾਂ ਗੋਲੀਆਂ ਪਰ ਲਾ ਕੇ ਚਲਾਨ ਫਿਰ ਅਸੀਂ ਜਿੰਜਾ ਮੈਂ ਦਾਵਾ ਦਾ ਮੈਂ ਆਪਣੀ ਬੇਟੀ ਨਾਲ ਲੜਾਈ ਆਪਣੇ ਬੇਟੇ ਨਾਲ ਲੜਾਇਆ ਅੰਦਰ ਨੂੰ ਫਿਰ ਉਹਨਾਂ ਨੇ ਦਰਵਾਜ਼ਾ ਸਾਡਾ ਕੁੰਡੀਆਂ ਪੱਟ ਕੇ ਫਿਰ ਅੰਦਰ ਬੜੇ ਇਕੱਲੇ ਬੇਟੇ ਤੇ ਗੋਲੀਆਂ ਚਲਾਈਆਂ ਇਹ ਤਾਂ ਇਕੱਲੇ ਬੇਟੇ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੁਣ ਇਹਦੇ ਪਤਾ ਹੀ ਨਹੀਂ ਜੇ ਇਕੱਲੇ ਬੇਟੇ ਤੇ ਚਲੀਆਂ ਪੀ ਉਹਦਾ ਉਹ ਹੋਈਆਂ ਔਰੇ ਦੇ ਜੀ ਉਹਦੇ ਹੀ ਚੱਲੀ ਹੈ ਇੱਕ ਜੇ ਅੰਦਰ ਜਾ ਕੇ ਸਾਰੇ ਤੇ ਲਾ ਕੇ ਚਲਾਨ ਇਹਦੇ ਡੈਡੀ ਨੇ ਸਮ ਅਜੇ ਨਤੀਜਾ ਨੱਠੇ ਪਏ ਜਦ ਤੱਕ 112 ਤੇ ਫੋਨ ਵੀ ਲਾਇਆ ਆ ਆਈ ਸੀ ਉਹ ਉਹ ਜਾਣੋ ਪਤਾ ਹੀ ਨਹੀਂ ਵੀ ਕਿੱਥੇ ਆਏ ਹੁਣ ਸਾਨੂੰ ਅੱਧਾ ਕਿ ਸਾਡੇ ਕੋਲ ਕੋਈ ਹੋਤੀ ਕਿੰਨੇ ਜਣਿਆਂ ਦੇ ਕੋਲ ਉਹਨਾਂ ਦੇ ਕੋਲ ਹਥਿਆਰ ਸੀਗੇ ਉਹਨਾਂ ਚਾਰਾਂ ਕੋਲੇ ਤੇ ਹਥਿਆਰ ਚਾਰਾਂ ਕੋਲ ਕਿਹੜੇ ਹਥਿਆਰ ਸੀਗੇ ਇਹ ਗੋ ਆਈ ਤੇ ਛੋਟੇ ਇਹਨੇ ਇਹੋ ਦੀਆਂ ਗੰਦਾ ਜਿਹੇ ਨੇ ਇੱਕ ਲਾਲ ਲੰਬੀ ਦੀ ਪੁਲਿਸ ਪ੍ਰਸ਼ਾਸਨ ਨੂੰ ਜਾਣਕਾਰੀ ਦਿੱਤੀ ਹਾਂਜੀ ਗੋਲੀਆਂ ਚਲਾਈਆਂ ਗਈਆਂ ਨੇ ਇੱਕ ਘਰ ਦੇ ਅੰਦਰ ਵੜ ਕੇ ਕੀ ਸਾਰਾ ਮੰਨ ਲਿਆ ਹੈਗਾ ਅੱਜ ਸਵੇਰੇ ਹੀ ਤਕਰੀਬਨ ਸਵਾ 10 ਵਜੇ 112 ਤੇ ਕਾਲ ਆਈ ਸੀਗੀ ਕੀ ਚਕਨੋਟ ਪਿੰਡ ਦੇ ਵਿੱਚ ਫਾਇਰਿੰਗ ਇਨਸਟੈਂਟ ਹੋਇਆ ਹੈਗਾ ਤੇ ਪੁਲਿਸ ਜਦੋਂ ਅਸੀਂ ਇੱਥੇ ਮੌਕੇ ਤੇ ਪਹੁੰਚੀ ਤੇ ਪਤਾ ਲੱਗਿਆ ਕਿ ਜਸਪ੍ਰੀਤ ਨਾ ਦਾ ਮੁੰਡਾ ਹੈਗਾ ਜਿਹਨੂੰ ਐਚ ਚਕਨੋਟ ਪਿੰਡ ਦੇ ਬਾਹਰ ਤੁਸੀਂ ਦੇਖ ਸਕਦੇ ਹੋ ਬਾਹਰ ਘਰ ਬਣਾਇਆ ਹੋਇਆ ਇੱਥੇ ਇੱਕ ਚਾਰ ਮੂ ਟੱਕੇ ਅਣਪਛਾਤੇ ਵਿਅਕਤੀਆਂ ਨੇ ਜੋ ਕਿ ਗੱਡੀ ਚ ਆਏ ਸੀਗੇ ਤੇ ਉਹਨਾਂ ਨੇ ਫਾਇਰਿੰਗ ਕੀਤੀ ਤੇ ਉਹ ਫਿਰ ਭੱਜ ਗਏ ਸੀਗੇ ਮੁੰਡੇ ਨੂੰ ਫਿਰ ਇਮੀਡੀਏਟਲੀ ਰੋਪੜ ਹਸਪਤਲ ਚ ਲੈ ਕੇ ਚਲੇ ਗਏ تھے ਤੇ ਹੁਣ ਉਹ ਆਊਟ ਆਫ ਡੇਂਜਰ ਹੈ ਤੇ ਉਹਦਾ ਇਲਾਜ ਚੱਲ ਰਿਹਾ ਹੈਗਾ ਪੁਲਿਸ ਨੇ ਆਪਣੀ ਤਫ਼ਤੀਸ਼ ਸ਼ੁਰੂ ਕਰ ਲਈ ਹੈ ਤੇ ਜੋ ਵੀ ਕਾਰਨ ਹੈ ਫੈਮਿਲੀ ਵੀ ਜੋ ਕੁਝ ਦੱਸਦੀ ਹੈ ਕਿ ਕੁਝ ਕੁਝ ਕਾਰਨ ਇਹਨਾਂ ਨੂੰ ਲੱਗਦਾ ਹੈ ਜੋ ਬਣ ਸਕਦਾ ਹੈਗਾ ਉਹ ਸਾਰੇ ਕੇ ਸਾਰੇ ਐਂਗਲਸ ਨੂੰ ਮੱਦੇਨਜ਼ਰ ਰੱਖਦੇ ਪੁਲਿਸ ਆਪਣੀ ਤਫ਼ਤੀਸ਼ ਕਰ ਰਹੀ ਹੈ ਕਿੰਨੇ ਕ ਫਾਇਰ ਹੋਏ ਹੈਗੇ ਅ ਚਾਰ ਜਾਂ ਪੰਜ ਉਹਨੂੰ ਆਈ ਥਿੰਕ ਗੋਲੀਆਂ ਵਜੀਆਂ ਨੇ ਤੇ ਇੱਕ ਮਿਸ ਫਾਇਰ ਵੀ ਹੈ ਤੇ ਆਈ ਥਿੰਕ ਪੰਜ ਛੇ ਰਾਉਂਡਸ ਉਹਨਾਂ ਨੇ ਫਾਇਰ ਕੀਤੇ ਤੇ ਦੋ ਜਾਂ ਤਿੰਨ ਅਲੱਗ-ਅਲੱਗ ਆਈ ਥਿੰਕ ਹਥਿਆਰ ਯੂਜ਼ ਹੋਏ ਤੋਂ ਸਾਰਾ ਕਸਾਰਾ ਫੋਰੈਂਸਿਕ ਟੀਮ ਵੀ ਮੌਕੇ ਤੇ ਪਹੁੰਚ ਚੁੱਕੀ ਹੈ ਉਹ ਸਾਰੇ ਕੇ ਸਾਰੇ ਐਵੀਡੈਂਸ ਵਗੈਰਾ ਚੱਕ ਕੇ ਔਰ تفتیش ਸ਼ੁਰੂ ਹੋ ਚੁੱਕੀ ਤੇ ਅੱਗੇ ਜਿਵੇਂ ਜਿਵੇਂ تفتیش ਅੱਗੇ ਪ੍ਰੋਗਰੈਸ ਕਰੇਗੀ میڈیا ਨੇ ਨਾਲ ਵੀ ਸਾਂਝਾ ਕਰ ਦੇ ਕੋਈ ਪਹਿਲਾਂ ਕੋਈ ਜਾਣ ਤੋਂ ਪਤਾ ਲੱਗੇ ਕਿ ਕੀ ਕਾਰਨ ਹੋਇਆ ਵੀ ਇਹੜਾ ਗੋਲੀ ਵਾਰੀ ਨਹੀਂ ਨਹੀਂ ਕੁਝ ਕਾਰਨ ਕਨਫਰਮ ਨਹੀਂ ਕਰ ਸਕਦੇ ਉਹ ਫੈਮਲੀ ਤੋਂ ਮੈਂ ਉਹੀ ਕਹਿ ਰਹੀ ਫੈਮਲੀ ਤੋਂ ਹੀ ਪੁੱਛਣਾ ਹੈਗਾ ਕਿ ਅਗਰ ਇਨਾਨੂ ਕਿਸੇ ਚੀਜ਼ ਤੇ ਸ਼ੱਕ ਹੈ ਉਹ ਸਾਡੇ ਨਾਲ ਸ਼ੇਅਰ ਕਰਨਗੇ ਤੇ ਅਸੀਂ ਵੀ ਆਪਣਾ ਸਾਰੇ ਕੇ ਸਾਰੀ ਟੀਮ ਸਾਡੀ ਮੂਵ ਫਰਦੀਆਂ ਗਈਆਂ ਨੇ ਦੋਨੋਂ ਪਾਸੇ ਤੇ ਉਹ ਵੀ ਪੁਲਿਸ ਦੀ ਆਪਣੀ ਤਫਤੀਸ਼ ਤੇ ਫੈਮਲੀ ਆਪਣਾ ਸਾਰੀ ਇਨਫੋਰਮੇਸ਼ਨ ਸਾਡੇ ਨਾਲ ਸਾਂਝਾ ਕਰੇਗੀ ਤੇ ਉਹਦੇ ਬੇਸਿਸ ਤੇ ਫਿਰ ਅੱਗੇ ਤਫਤੀਸ਼ ਚੱਲਦੀ ਹੈ ਹਜੇ ਤੱਕ ਹਜੇ ਤੱਕ ਕੋਈ ਗੱਲ ਨਹੀਂ ਹਜੇ ਤੱਕ ਕੋਈ ਦੀ ਹੋਰ ਫੈਮਲੀ ਨੇ ਕੋਈ ਨਹੀਂ ਦੱਸੀ ਬਾਕੀ ਅਗਰ ਕੁਝ ਇਹਦਾ ਆਏਗਾ ਫੈਮੀਡੀਆ ਦੇ ਨਾਲ ਅਸੀਂ ਜ਼ਰੂਰ ਸਾਂਝਾ ਕਰਾਂਗੇ ਕਿ ਸੀਸੀਟੀਵੀ ਸਾਹਮਣੇ ਆਈ ਹੈ ਕੋਈ ਨਹੀਂ ਨਹੀਂ ਉਹ ਤਫਤੀਸ਼ ਦਾ ਪਾਰਟ ਹੈਗਾ ਜੀ ਅਸੀਂ ਕਰ ਰਹੇ ਆ ਜਿੱਥੇ ਜਿੱਥੇ ਤੱਕ ਵੀ ਪੂਰਾ ਉਹੀ ਮੈਂ ਕਹਿੰ ਰਿਹਾ ਟੀਮਸ ਆਲਰੇਡੀ ਕੇਸ ਦੇ ਉੱਪਰ ਲੱਗੀ ਹੋਈਆਂ ਨੇ ਸੀਸੀਟੀਵੀ ਟ੍ਰੇਲ ਨੂੰ ਵੀ ਚੈੱਕ ਕਰ ਰਹੇ ਤੇ ਉਹਦੇ ਨਾਲ ਟੈਕਨੀਕਲੀ ਵੀ ਤੇ ਉਹਦਾ ਵੀ ਲੋਕਾਂ ਦੀ ਵੀ ਮਦਦ ਲिती ਜਾਏਗੀ ਤੇ ਫੈਮਿਲੀ ਵੀ ਜੋ ਸਾਡੇ ਨਾਲ ਇਨਫੋਰਮੇਸ਼ਨ ਸਾਂਝੀ ਕਰੇਗੀ ਉਹ ਸਾਰੀ ਚੀਜ਼ ਨੂੰ ਹੀ ਅ ਅ ਮੱਧੇ ਰਜ਼ ਰੱਖਦੇ ਹੋਈ ਮੈਨੂੰ ਲੱਗਦਾ ਹੈ ਕਿ ਅੱਗੇ ਸਾਨੂੰ ਪਤਾ ਲੱਗੇਗਾ ਕਿ ਕੀ ਰੀਜ਼ਨ ਸੀਗਾ ਕੌਣ ਸੀਗੀ ਤੇ ਕਿਸ ਪਰਪਸ ਦੇ ਨਾਲ ਉਹਨਾਂ ਨੇ ਵਾਰਦਾਤ ਨੂੰ ਜਾਉਂਦੇ ਤੇ ਮੈਡਮ